ਹਰ ਜੁਗ ਜੁਗ ਭਗਤ ਪਾਇਆ ਤੇਜ ਰਤ ਦਾ ਆ ਰਾਮ ਰਜੇ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅੰਕਾਰੀ ਆਨੰਦ ਕਾ ਹਰ ਸਿਵਿਆ ਅੰਤ ਲੈ ਛਾਇਆ ਤੂੰ ਕਾ ਸਤਗੁਰ ਪ੍ਰਸਾਦ ਸੁਖ ਮਹੱਲਾ ਪਹਿਲਾ ਧੁਖਦਾਰੁ ਸੁਖ ਰੋਗ ਪਿਆਜਾ ਸੁਖਤਾ ਮਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਹੋ ਲਹਿਰੀ ਕੁਦਰਤ ਵਸਿਆ ਤੇਰੇ ਅੰਤ ਨਾ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਂਦਾ ਅਸਲ ਕਲਾ ਕਰਪੂ ਰਹਿਆ ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀਤੀ ਸੋ ਫਾਰ ਭਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋ ਕਰ ਰਹਿਆ ਸੋਦਰ ਰਾਗ ਆਸਨ ਲਾ ਪਹਿਲਾ ਇੱਕ ਓੰਕਾਰ ਸਤ ਗੁਰ ਸਾ ਸੂਦਰ ਤੇਰਾ ਕੇਹਾ ਸੋ ਕਰ ਕੇ ਹਾ ਜਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੇਤੇ ਤੇਰੇ ਗਾਵਣ ਹਾਰੇ ਕੇਤੇ ਤੇਰੇ ਰਾਗ ਪਰਿ ਸੋ ਕਹੀਏ ਕੇਤੇ ਤੇਰੇ ਗਾਵਣ ਹਾਰੇ ਗਾਵਣ ਤੁਧ نو ਪਵਣ ਪਣੀ ਬੈਸੰਤਰ ਗਾਵੇ ਰੰਗ ਧਰਮ ਦੁਆਰੇ ਗਾਵਨ ਤੁਧ ਨੂੰ ਚੈਤਕ ਕੋ ਕਤਿ ਲਿਖ ਜਾਨਨ ਲਿਖ ਲਿਖ ਤਰਮ ਵਿਚਾਰੇ ਗਾਵਨ ਤੁਧ ਨੂੰ ਈਸ਼ਰ ਪਰਮਾ ਦੇਵੀ ਸੋਹਣ ਤੇਰੇ ਸਦਾ ਸੁvare ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਨ ਬੈਠੇ ਦੇਵ ਪਿਆਰ ਨਾਲੇ ਗਾਵਨ ਤੁਧ ਨੂੰ ਸੇਧ ਸਮਾਧੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇ ਗਾਵਨ ਤੁਧ ਨੂੰ ਜਤੀਸ਼ਤੀ ਸੰਤੋਖੀ ਗਾਵਨ ਤੁਧ ਨੂੰ ਵੀਰ ਕਰਾਰ ਗਾਵਨ ਤੁਦਨੋ ਪੰਡਿਤ ਪੜਨ ਰਖੀ ਸਰ ਤੁਗ ਤੁਗ ਵੇਦਾਂ ਨਾਲੇ ਗਾਵਨ ਤੁਦਨੋ ਮੋਹਣੀ ਆਮਨ ਮੋਹਣ ਸੁਰਦ ਮਾਛੇ ਵਾਲੇ ਗਾਵਨ ਤੁਦਨੋ ਰਤਨ ਉਪਾਏ ਤੇਰੇ ਅੱਠ ਸੱਤ ਤੀਰਥ ਨਾਲੇ ਗਾਵਨ ਤੁਦਨੋ ਜੋਧ ਮਹਾਬਸੂਰਾ ਗਾਵਨ ਤੁਦਨੋ ਖਾਣ ਚਾਰੇ ਗਾਵਨ ਤੁਦਨੋ ਖੰਡ ਮੰਡਲ ਤਹਿ ਮੰਡਾ ਕਰ ਕਰ ਰਖਦੇ ਧਾਰੀ ਸਹਿਤ ਤੁਮੋਂ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਪਦ ਤਰਸਾਲੇ ਹੋਰ ਕਿਤੇ ਤੁਦ ਨੂੰ ਗਾਵਨ ਸੇ ਮੈਂ ਚਿਤਨ ਆਵਾਂ ਨਾਲਿ ਕਿਆ ਪੁਛਾਰੀ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸੱਚੀ ਨਾਹੀ ਹੈ ਬੇਹੋਸੀ ਜਾਏ ਨਾ ਜਾਸੀ ਰਤਨਾ ਜੇ ਨਰਚੇ ਬੰਗੇ ਰੰਗ ਦੀ ਭਾਤੀ ਕਰ ਕਰ ਜਗ ਸੀ ਮਾਇਆ ਦੇ ਪਾਈ ਕਰ ਕਰ ਦੇਖੀ ਤਾ ਆਪਣਾ ਜਿਉ ਤਸਦੀ ਵਢਾਈ ਜੋ ਸੁਭਾਅ ਵੈ ਸੋਈ ਕਰਸੀ ਫਿਰ ਕੁਮਨ ਕਰਣਾ ਚਾਈ ਸੋ ਪਾਤ ਸਾ ਸਹਾ ਬਾਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮੰਨ ਲਾ ਪਹਿਲਾ ਵਡਟਾ ਆਖੈ ਸਭ ਕੋ ਏ ਕੇਵਡ ਵਡਣਾ ਦੀ ਠਾਗੂ ਹਿੰਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਈ ਨ ਜਾਣੈ ਤੇਰਾ ਕਿਤਕੀ ਵਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਹਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤਲਵੜ ਆਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਗੁਰਖਾਂ ਕੀ ਆਵੜੇ ਆਇਆ ਤਦ ਵਿਣ ਸਦੀ ਕਿ ਨੈ ਨਾ ਪਾਇਆ ਕਰਮ ਮਿਲ ਨਾਹੀ ਥਾਕ ਰਹਾ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੀ ਜਸਤੂਤੇ ਹੈ ਕਿ ਸੇ ਕਿਆ ਚਾਰਾ ਨਾਨਕ ਸਤਿ ਸਵਾਰਣ ਹਾਰਾ ਆਸਾ ਮਹਲਾ ਪਹਿਲਾ ਆਖਾਂ ਜੀਵਾਂ ਦੁਸਰੈ ਮਰ ਜਾਵਾਂ ਆਖਣ ਓਖਾ ਸਚਨਾ ਹੂੰ ਸਚ ਨਾਮ ਕੀ ਲਾਗੇ ਊਖ ਉਤਪੁਖੈ ਖਾਏ ਚਲਿਏ ਊਖ ਸੋਤ ਦੁਸਰੈ ਮੈਰੀ ਸਤ ਸਤ ਅਹਿ ਸਤ ਜੀ ਨਾ ਸਚ ਨਾਮ ਕੀ ਦਿਲ ਵਟਿਆਈ ਆਖਥ ਕੇ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਈ ਨਾ ਤੂ ਮਰੇ ਨਾ ਹੋਵੇ ਸੋਦ ਤੇਦਰ ਹੈ ਨਾ ਚੂਕੇ ਭੋਗ ਗੁਣ ਇਹੋ ਹੋਰ ਨਾਹੀ ਕੋ ਨਾ ਕੋ ਹੁਆ ਨਾ ਕੋ ਹੋਇ ਜੇ ਵੜਿਆ ਪਿਵੜ ਤੇਰੀ ਦਾਤ ਜਿਨ ਦਿਨ ਕਰਦ ਕੀ ਤੂਰਾ ਖਸਮ ਬਿਸਾਰ ਤੇ ਕਮਜਾਤ ਨਾਨਕ ਨਾ ਵੈ ਬਾਜ ਸੁਨਾ ਰਾਗ ਗੁਰ ਜੀ ਮਹੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖ ਦਿਨ ਕਰੋ ਹਰਪਾਸ ਹਮ ਕੀ ਰੇ ਕਰਮ ਸਤਗੁਰ ਸਰਨਾਈ ਕਰ ਦਿਆ ਨਾਮ ਕਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਕਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਨੈਰਾਸ ਹਰ ਜਨ ਕੇ ਵਟ ਪਾਗ ਵਡੇਰੇ ਜਨ ਹਰ ਹਰ ਸਰਤਾ ਹਰ ਪਾਸ ਹਰ ਹਰ ਨਾਮ ਲੈ ਦਿੱਤਾ ਸੈ ਦੇ ਸੰਗਤ ਤੁਣ ਪਰਗਾਸ ਦਿਨ ਹਰ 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 ਰਸਨਾਮ ਨ ਪਾਇਆ ਏ ਪਾਗ ਨਹੀਂਨ ਜੰਗਤ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਦਿਨ ਹਰ ਜਨ ਸਤਗੁਰ ਸੰਗਤ ਪਾਈ ਤਿੰਨ ਤੁਰ ਮਸਤਕ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਹਰ ਵਸ ਪਾਇ ਮਿਲ ਜਨ ਨਾਨਕ ਨਾਲ ਦਰਗਾਸ ਰਾਜੂ ਜੀ ਮਹਲਾ ਪੰਜਵਾ ਕਾਹੇ ਰੇ ਮਨਛਤ ਵੇ ਉਤਮ ਜਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਜਨ ਕੀ ਪਾਏ ਤਾਂ ਕਾਰਜਕ ਅਗੇ ਕਰ ਤਰਿਆ ਮੇਰੇ ਮਾਦੂ ਜੀ ਸਤ ਸੰਗਤ ਮਿਲੈ ਸੋ ਧਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁੱਕੇ ਕਾਸ਼ਟ ਹਰਿਆ ਜਨਨਕਤਾ ਲੋਕ ਸੁਤ ਬਨਤਾ ਕੋਏ ਨ ਕਿਸ ਕੀ ਧਰਿਆ ਸਿਰ ਸਿਰ ਰਿਜਕ ਸੁਬਾਹੇ ਠਾਕੁਰ ਕਾਹੇ ਮਨ ਕੋ ਕਰਿਆ ਊਡੇ ਊਡ ਆਵੇ ਕੋਸਾ ਇਸ ਬਾਛੇ ਬਚਰੇ ਛਰਿਆ ਜਿਨ ਕਵਣ ਖਲਾਵੇ ਕਮਣ ਚੁਕਾਵੇ ਮਨ ਨੇ ਸਿਮਰਨ ਕਰਿਆ ਸਬ ਨਿਧਾਨ ਦਸ ਅਸਤ ਸਿਧਾਨ ਧਾਕੁਰ ਕਰਤਲ ਦਰਿਆ ਜਿਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਿਆ ਬੁਲਿਆ ਰਾਵ ਅਸਾ ਮਹਲਾ ਚੌਥਾ ਸੋਖ ਰਖ ओमकार सद्गुरु प्रसाद सुपर्प्त निरंजन हरपुरत निरंजन हर अगमा अदमा तारा ਸਭ ਧਿਆਵੈ ਸਭ ਧਿਆਵੈ ਤੁਧ ਜੀ ਹਰ ਸੱਚੇ ਸਿਰਜਣਹਾਰ ਸਭ ਜੀਤੁ ਮਾਰੇ ਜੀ ਆ ਕਦ ਤਰ ਹਰਿਆਵ ਸੰਤੋ ਜੀ ਸਭ ਦੁਖ ਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਏਕੋ ਪੁਰਖ ਸਮਾਨਾ ਇਕ ਦਾਤੇ ਇਕ ਤੇ ਖਾਜੀ ਜੀ ਤਬ ਤੇਰੇ ਤੋਜ ਸੁਟਾਣਾ ਤੂੰ ਆਪੇ ਦਾਤਾ ਆਪੇ ਮੁਕਤਾ ਜੀ ਹਉ ਤਦ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕੀ ਗੁਣ ਆਖੂ ਖਾਣਾ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤិន ਕੁਰਬਾਣਾ ਹਰਿ ਧਿਆਵੈ ਹਰਿ ਧਿਆਵੈ ਤੁਧ ਜੀ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਨ ਹਰ ਧਿਆਇਆ ਜੀ ਤਿਨ ਟੂਟੀ ਜਮਕੀ ਫਾਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਨ ਸੈਤਨ ਜਨ ਹਰ ਧਿਆਇ ਜੀ ਜਨ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਪਰੇ ਬੇਅੰਤ ਤੇ ਅੰਤ ਤੇਰੀ ਭਗਤ ਤੇਰੀ ਭਗਤ ਸਲਾਹਤੁ ਦੁਜੀ ਹਰ ਅਨਕ ਅਨੇਕ ਅਨਕਾਲ ਤੇਰੀ ਕਰਨੀ ਤੇਰੀ ਅਨਕ ਕਰੇ ਹਰ ਗੁਰੂ ਜੀ ਤਪਤਾ ਪੈ ਜਪੇ ਦੇ ਅੰਤ ਤੈਰੇ ਨਾਮ ਤੇਰੇ ਨਾਮ ਭੜੇ ਸੁਮਰਤ ਸਾਸਤ ਜੀ ਕਰ ਕਿਰਿਆ ਖੱਟ ਕਰਮ ਕਰਨਤਾ ਸੇ ਪਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਤੂ ਆਤਪੁਰਖ ਕਬਰੰ ਪਰ ਕਰਤਾ ਜੀ ਦੇਵੜਾ ਵਰਨਾ ਕੋਈ ਤੁਝੁ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਤੂੰ ਆਪੇ ਕਰੈ ਸੋਹੀ ਤੁਧ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਧ ਆਪੇ ਸਚ ਸਭ ਹੋਈ ਜਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਸਭ ਸੇ ਤਜਣੁਈ ਆਸਾਂ ਲਾ ਚੌਥਾ ਤੂੰ ਕਰਤਾ ਸੁਚਿਆਰ ਮਹੰਡਾ ਸਾਈਂ ਜੋ ਤੂੰ ਭਵੈ ਸੋਈ ਥਿਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੂੰ ਤੂੰ ਸਭ ਨਿਧਾਰਾ ਜਿਸ ਨੂੰ ਕਿਰਪਾ ਕਰੇ ਤਿਨ ਨਾਮਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਦਵਾਇਆ ਸੁਦ ਆਪ ਵਿਚੋੜਿਆ ਆਪ ਮਿਲਾਇਆ ਤੂੰ ਦਰਿਆਵ ਸਭ ਤੁਝ ਹੀ ਮਾਹੇ ਦੁਦ ਦਿਨ ਦੂਜਾ ਸੰਜੋਗੀ ਮੇਰਾ ਜਿਸ ਨੂੰ ਤੂੰ ਜਾਣਾ ਹੈ ਸੋਹੀ ਜਨ ਜਾਣੈ ਹਰ ਗੁਣ ਸਦਹੀ ਆਖ ਬਖਾਣਾ ਹੈ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਦੁਦ ਬਿੰਦੂ ਜਾ ਕਰ ਕਰ ਵੇਖੈ ਦਨ ਸੁਈ ਦਨ ਨਾਨਕ ਗੁਰਮੁਖ ਪ੍ਰਗਟ ਹੋਏ ਤਸ ਮਹਲਾ ਪਹਿਲਾ ਸਰਵਰੜੈ ਪਹਿਲੇ ਨਵਾਸਾ ਪਾਣੀ ਪਵਤਨ ਜੈ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇਖਾ ਤਹਿ ਡੂਬੇਲੇ ਮਨ ਇੱਕ ਨ ਚੇਤਸ ਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਹੁੰ ਚਤੀ ਸਤੀ ਨਹੀਂ ਪੜਿਆ ਮੂ ਵਖ ਨੁ ਕੁਤਾ ਜਨਮ ਪਿਆਰ ਪ੍ਰਣਵਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਇਹ ਜੇ ਤੀਰ ਬੜਿਆ ਸਬਰ ਕਾਜ ਤਿਰਖ ਤੈ ਨ ਕਾਮਿਲ ਸਾਧ ਸੰਗਤ ਪਦ ਕੇਵਨ ਆਂ ਸੰਗਾਮਲਾ ਪਵ ਜਲ ਤਰਨ ਕੈ ਜਨਮ ਵਿਖਾ ਗਾਥ ਰਿੰਦ ਮਾਇਆ ਕੈ ਤਪ ਤਪ ਸੰਜਮ ਤਰਮ ਨ ਕਮਾਇਆ ਸੇਵ ਸਾਧਨਾ ਦਾਨਾ ਹਰ ਰਾਇ ਕਹਉ ਨਾਨਕ ਹਮ ਨੀਚ ਕ੍ਰਿਸ਼ਨਾ ਸਰਣ ਪਰੇ ਕੀ ਰਖੁ ਸਰਮਾ ਕੁੰਕਾ ਸਿਰਵਾ ਜੁਰਜੀ ਕੀ ਫਤਿਹ ਪਾਤਸ਼ਾਹ ਹਿੰਦੁਸ਼ਮੀ ਕਬਿਓ ਬਾਤ ਦੇ ਦੀ ਚੌਕਈ ਹਮਨੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਨਨ ਰਹੇ ਹਮਾਰਾ ਅਪਨਾ ਜਾਨ ਤੀ ਰੋਕ ਤਿ ਪਾਰਾ ਹਮਰੇ ਦੁਸ਼ਟ ਸਬੈ ਤੁਮ ਕਾਵੋ ਆਪ ਹਾਥ ਦੇ ਮੁਹੇ ਬਚਾਵੋ ਸਬੈ ਮੂਰ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੂਰ ਛਾਂਜ ਕਰਦੈ ਕਰੀਐ ਸਭ ਗੈਰਣ ਕੋ ਆਦ ਸੁਧਰੀਐ ਪੂਰਨ ਹੋਏ ਹਮਾਰੀ ਆਸਾ ਦੂਰ ਭਜਨ ਕੀ ਰਹੇ ਪਿਆਸਤ ਮੈਂ ਛਾੜ ਕੋਈ ਅਵਰਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉਂ ਸੇ ਉਤ ਸਿੱਖ ਹਮਾਰ ਤਾਰੀਐ ਤੁੰ ਤੁੰ ਸਤਰ ਹਮਾਰ ਨਾਰੀਐ ਆਪ ਹਾਥ ਦੈ ਮੁਝੇ ਉਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਸਦਾ ਹਮਾਰੀ ਪਛਾ ਸਿਰ ਅਸਤ ਤੂ ਜੋ ਕਰਿਓ ਰਖਾ ਰੱਖ ਲਿਓ ਮੁਹ ਰਾ ਕਨਹਾਰੀ ਸਾਹਿਬ ਸੰਤ ਸਹਾਇ ਤੇ ਆਰੀ ਦੀਨ ਬੰਦ ਦੁਸ਼ਟਨ ਹੰਤਾ ਤੂੰ ਹੋ ਪੂਰੀ ਚਤੁਰ ਦਸ ਕੰਤਾ ਕਾਲ ਪਾਏ ਬ੍ਰਹਮ ਭਕਤਰਾ ਕਾਲ ਪਾਏ ਸ਼ਿਵ ਜੂ ਬਕਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਖਲ ਕਾਲ ਕਾ ਕੀ ਆਤਮਾ ਸਾ ਦਵਨ ਕਾਲ ਜੋਗੀ ਸੁਖੀਓ ਵੇਦ ਰਾਜ ਬ੍ਰਹਮਾ ਜਮਨਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨਕਾਲ ਸਭ ਜਗਤ ਬਨਾਇਓ ਦੇਵ ਤੇਤ ਦੱਛੰਤ ਉਜਾਇਓ ਆਗ ਅੰਤ ਇਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾਤਿ ਆਪ ਸਵਾਰੀ ਸਿਵ ਕਨਕੋ ਸਭ ਗੁਣ ਸੁਖ ਦਿਯੋ ਸਤਨੰਨ ਕੋ ਬਲੂ ਬਦ ਕਟ ਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਪਛਾਨਤ ਚੀ ਕੀ ਤੇ ਗੁੰਚਰ ਹਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਬੁੱਧ ਕਰਤ ਕਰਾ ਕਰ ਤਾਰਾ ਪ੍ਰਜਾ ਕਰਤ ਤਬ ਤੇ ਅਪਾਰ ਜਬਾ ਕਰਤ ਕਰਤ ਹੂੰ ਕਬ ਹੂੰ ਤੁਮੈ ਮਿਲਤ ਦੇ ਸਾਰੇ ਸਭ ਨੂੰ ਚੇਤੇ ਬਦਨ ਸੇਸ਼ਟ ਸਭ ਤਾਰੇ ਆਪ ਆਪਣੀ ਬੂਜ ਵਿਚਾਰਾ ਤੁਮ ਸਭ ਹੀ ਤੇ ਰਹਨ ਨਰਾਲਮ ਜਾਨਤ ਭੇਦ ਤੇਦ ਹਰਿਆ ਰਿੰਕਾਰ ਨਿਰੰਕਾਰ ਨਰਾਲਮ ਆਦਿਆ ਨੀਲੇ ਅਨਾਦ ਸੰਭ ਤਾਕਾ ਮੂੜ ਚਾਰ ਭੇਦਾ ਦਾਤੂ ਦੇਵਨ ਪਾਪ ਭੇਦਾ ਦਾਤੂ ਕਰਪਾ ਹਨ ਅਨਮਾਲਕ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾਸ਼ਿਵ ਨਿਰੰਕਾਰ ਕਾ ਚੀਨਤ ਨਹਿ ਆਪ ਆਪਣੀ ਗੁਤ ਹੈ ਜੇਤੀ ਪਰ ਨਤ ਤੈਨ ਤੁਲਿ ਤੇ ਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਦਾプチਮ ਸੰਸਾਰਾ ਏ ਕੈ ਰੂਪ ਅਨੂਕਸ ਰੂਪ ਅਰੰਕ ਭਿਓ ਰਾਮ ਕਈ ਪੂਪਾ ਅੰਡਜ ਜੇ ਰਚ ਸੇਤ ਜਕੀਨੀ ਗੁਤ ਪੁਚ ਖਾਨ ਬਹੁਰ ਰਤੀ ਕਮੂ ਫੂਲ ਰਾਜਾ ਬੈਠਾ ਕੋ ਰਣ ਕਾ ਸਗਦੀ ਸ੍ਰਿਸ਼ਟਿ ਦਿਖਾਇ ਚੰਪਵ ਆਦਿ ਜਗਤ ਸਰੂਪ ਸਿਯੰ ਭਵ ਅਭ ਰੱਛਾ ਮੇਰੀ ਤੁਮ ਕਰੋ ਸਿਕ ਬਾਰਿ ਸਿਕ ਸੰਗਰੋ ਦੁਸ਼ਟ ਦਿਤੇ ਉਠਵਤੁ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁ ਤਦ ਤਵ ਸਰਜਿ ਪਰਿ ਤਿਨ ਕੈ ਦੁਸ਼ਟ ਦੁਖਤ ਹੋਇ ਮਰੇ ਗੁਰਖ ਜਵਨ ਪਦ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਤਾਰਿ ਜੋ ਕਰ ਕੋਇ ਇਕ ਬਾਰ ਧਿਆਇ ਹੈ ਤਾਕੇ ਕਾਲਨਿਕਸਿ ਵਚਾ ਹੋਏ ਤਾਏ ਸੁਪਕਲ ਦੁਸ਼ਟ ਅਰਿਤ ਤਰੇ ਤਤਕਲ ਕਿਰਪਾ ਦਿਸ਼ਤ ਤਨ ਤਾਹੀ ਨੇ ਹਰ ਮੂਤਾ ਕੇ ਤਾਪ ਤਨ ਤਨ ਕੋ ਹਰ ਹੋ ਰਿਤ ਸਿਤ ਘਰ ਮੂ ਸਭ ਦੁਈ ਦੁਸ਼ਟ ਛਾਛ ਸਕੇ ਨ ਕੋਈ ਇੱਕ ਬਾਰ ਜਨ ਤੁਮੈ ਸੰਬਾਰਾ ਕਾਲ ਖਾਸ ਦੇ ਤਾਹੀ ਜਨ ਨਰ ਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਗ ਗੇਤ ਮੈਂ ਸਰਨ ਤਿਹਾਰੀ ਆਪ ਹਾਥ ਦੇ ਹੋਏ ਬਾਰ ਸਰਬ ਠੋਰ ਹਰਿ ਪੁਸ਼ਟ ਦੋਖ ਤੇ ਲਹਿੂ ਬਚਾਈ ਸੁਬਈਆ ਪਾਹੇ ਗਏ ਜਬ ਦਿਨ ਮਰੇ ਤਬ ਤੇ ਕੋ ਆਕਰ ਨਹੀਂ ਆਂਦੀਆਂ ਰਾਮ ਰਹੀਮ ਪੁਰਾਨ ਪੁਰਾਣ ਅਨੇਕ ਕਹਿ ਮਤੇ ਇਕ ਨਮਾਨੀ ਉਸ ਸੰਪਤ ਸਾਸਤਰ ਤੇ ਸਬੈ ਬਹੁਤੇ ਕਹ ਹਮ ਇਕ ਨ ਜਾਣੀ ਇਸ ਲਈ ਸਪਾਲਿ ਕਰਪਾ ਤੁਮਨੀ ਕਰ ਮੈਂ ਨਾ ਕਹਿਓ ਸਭ ਤੋਹਿ ਬਖਾਨੀਓ ਤੁਹਾਰਾ ਸਗਲ ਦੁਆਰ ਪਛਾੜ ਕੇ ਦੇਹੁ ਤੁਹਾਰੋ ਦਵਾਰ ਬਾਹੇ ਗਹੀ ਕੀ ਲਾਜ ਅਸ ਗੋਵਿੰਦ ਦਾਸੁ ਤੁਹਾਰਾ RAM ਕਲੀ ਮਹੱਲਾ ਤੁਝਾ ਆਨੰਦ ੴ ਸਤਿ ਸਬਾਦ ਆਨੰਦ ਧਿਆ ਮੇਰੀ ਮਾਏ ਸਤਿ ਗੁਰੂ ਮੈਂ ਪਾਇਆ ਸਤਿ ਪਾਇਆ ਸਹਿਜ ਸੀਤੀ ਮਨਵਤਿਆ ਵਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਦਾ ਬਣਿਆ ਸ਼ਬਦੋ ਤਗਾਵੋ ਹਰੀ ਕੇ ਰਾਗ ਮਨ ਜਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰੱਖ ਤੂੰ ਮਨ ਮੇਰੇ ਦੂਖ ਸਭ ਸਾਰਨਾ ਅੰਕਾਰੋ ਕਰ ਤੇਰਾ ਕਰਿ ਤੇ ਸਾਫ ਸੁਬਾਰ ਸੁਬਨਾਦਲਾ ਸੁਨਰਤ ਸੁਆਮੀ ਸੋ ਫਿਰ ਮਨੋਗਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੁ ਹਰਨਾ ਤੇ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰੇ ਕਰਤਾ ਤੇਰਾ ਸਤਿ ਚ ਹੈ ਜਿਸ ਦੇ ਹੈ ਸੁਫਾਰ ਸਦਾ ਸਿਫਤ ਸਲਾਹਤ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਾ ਨਾਹੀ ਕਰਤੇ ਰ ਸੱਚਾ ਨਾਮ ਮਰਾ ਅਧਾਰ ਤੂ ਸੱਚਾ ਨਾਮ ਅਧਾਰ ਜਿਨ ਲਾਜ ਦੁਖਾ ਸਭ ਦਰਵਾ ਨ ਕਰਿ ਸਾਧ ਸੁਖਮਨ ਆਏ ਵਸਿਆ ਜਨ ਕੀ ਈਚਾ ਸਾਫਤ ਕਾਇਆ ਸਦਾ ਕੁਰਬਾਨਿ ਤਿਤਾ ਗੁਰ ਵੇਟੋ ਜਸ ਦੀਆ ਏ ਵਟਿਆ ਆ ਹੇ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸੱਚਾ ਨਾਮ ਮੇਰਾ ਆਕਾਰੁ ਵਾਜੇ ਪੰਥ ਸ਼ਬਦ ਤਿਤਕਾਰੁ ਸਪਾਦੈ ਘਰਿ ਸਪਾਦੈ ਸ਼ਬਦ ਵਾਜੇ ਕਲਾ ਜਿਤ ਕਰਤਾ ਰਿਆ ਪੰਚ ਦੂਤ ਤੁਦਵਾਸ ਕੀਤੇ ਕਾਲ ਕੰਠ ਕਮਾਰਿਆ ਧੁਰਕਾਰਨ ਪਾਇਆ ਤਿਸ ਜਨ ਕੋ ਸੇ ਨਾਮ ਹਰ ਕੈ ਲਾਗੀ ਕਹੇ ਨਾਨਕ ਤੈਸ ਕੋ ਹੋਵਾ ਤਿਤਕਾਰ ਅਨਹਦ ਵਾਜੇ ਆਨੰਦ ਸੁਨੋ ਵਡਪਾ ਕੀਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇ ਤਰੇ ਸਗਲ ਦੁਖ ਸੁਣੀ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਦੇ ਤੁਲਿਤ ਕਹਤੇ ਪਵਿਤ ਸਤ ਗੁਰ ਰਹਾ ਪਰਪੂਰੇ ਤਨਵੰਤ ਨਨਕ ਗੁਰ ਚਰਨ ਲਾਗੇ ਬਾਜੇ ਅਨਹਦ ਕੋਰੇ ਮੋਦਆਬਨੀ ਮਹਲਾ ਪੰਜਵਾਂ ਹਾਲ ਵਿੱਚ ਜਨ ਬਸਤੂ ਕਈਓ ਸਤ ਸੰਤੋਖ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਸਕਾ ਸਭ ਸੇ ਆਦਾਰੋ ਜੇ ਕੋ ਖਾਵੈ ਜੇ ਕੋ ਪੁੰਚੈ ਸਕਾ ਹੋਏ ਆਦਾਰੋ ਇਹ ਅਵਸਤ ਤਜੀ ਨਹ ਜਾਈ ਨਿਤ ਨਿਕਤ ਰਖੋ ਆਦਾਰੋ ਤਉ ਸੰਸਾਰ ਚਰਨ ਲਗ ਤਰੀਐ ਸਬਨਾਨ ਕਮਹੱਲਾ ਕੰਦਵਾ ਤੇਰਾ ਕੀਤਾ ਜਤ ਨਹੀਂ ਮੈਨੂੰ ਜੋ ਕੋਈ ਮੈਂ ਨਿਰਗੁਣਿਆ ਰੇ ਖੋਬਣ ਨਹੀਂ ਆਪੇ ਦਰਸਦਿਓਈ ਦਰਸ ਪਿਆ ਮਹਿਰਾਤ ਹੋਈ ਸਤਗੁਰ ਸੱਜਣ ਦੇ ਆ ਨਾਨਕ ਨਿਰਲਕਾ ਜੀਵਾ